ਅੱਜ ਕੱਲ੍ਹ ਪੰਜਾਬ ਵਿੱਚ ਲੱਖਾਂ ਐਸੇ ਪੁਰਸ਼ ਇਸਤਰੀਆਂ ਮਿਲਣਗੇ ਜਿਨ੍ਹਾਂ ਦਾ ਫਿਰਕੂ ਫਸਾਦਾਂ ਵਿੱਚ ਸਭ ਕੁਝ ਤਬਾਹ ਹੋ ਗਿਆ ਹੋਵੇ। ਜਿਹੜੇ ਕੱਲ੍ਹ ਚੰਗੇ ਭਲੇ ਇੱਜ਼ਤ ਦਾ ਜੀਵਨ ਬਤੀਤ ਕਰ ਰਹੇ ਸਨ ਅਤੇ ਅੱਜ ਫਟੇ ਪੁਰਾਣੇ ਚੀਥੜਿਆਂ ਵਿੱਚ ਬਦਨ ਢੱਕੀ ਸ਼ਰਨਾਗਤ ਕੈਂਪਾਂ ਵਿੱਚ ਸੜ ਰਹੇ ਹਨ। ਇਹਨਾਂ ਦਾ ਨਾ ਘਰ ਨਾ ਘਾਟ ਰਿਹਾ। ਪਿਛਲੀ ਦੁਨੀਆ ਤਬਾਹ ਅਤੇ ਅੱਗੇ ਲਈ ਸਿਵਾਏ ਹਨੇਰੇ ਦੇ ਹੋਰ ਕੁਝ ਨਜ਼ਰ ਨਹੀਂ ਆ ਰਿਹਾ। ਐਸੇ ਮਿੱਤਰਾਂ ਨਾਲ ਸਾਡੀ ਪੂਰਨ ਹਮਦਰਦੀ ਹੈ ਅਤੇ ਇਹ ਹਮਦਰਦੀ ਕੇਵਲ ਲਫ਼ਜ਼ੀ ਹਮਦਰਦੀ ਨਹੀਂ। ਸਾਡੇ ਬਜ਼ੁਰਗ ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਲਾਹੌਰ ਵਿਖੇ ਆਬਾਦ ਹੋਏ ਸਨ ਅਤੇ ਉਦੋਂ ਤੋਂ ਲੈ ਕੇ ਲਾਹੌਰ ਵਿਖੇ ਹੀ ਸਾਡੀ ਸਾਰੀ ਜਾਇਦਾਦ ਸੀ। ਇਹਨਾਂ ਫਿਰਕੂ ਫਸਾਦਾਂ ਵਿੱਚ ਦੁਨਿਆਵੀ ਤੌਰ ਉੱਤੇ ਸਾਡੀ ਅਤੇ ਸਾਡੇ ਰਿਸ਼ਤੇਦਾਰਾਂ ਦੀ ਸਾਰੀ ਜਾਇਦਾਦ ਲਾਹੌਰ ਵਿੱਚ ਤਬਾਹ ਹੋ ਗਈ। ਇਸ ਲਈ ਸਾਡੀ ਹਮਦਰਦੀ ਉਹਨਾਂ ਲੱਖਾਂ ਪੰਜਾਬੀ ਭਰਾਵਾਂ ਨਾਲ ਦਿਲੀ ਸਮਝੀ ਜਾਣੀ ਚਾਹੀਦੀ ਹੈ ਜਿਨ੍ਹਾਂ ਦਾ ਇਹਨਾਂ ਫਸਾਦਾਂ ਵਿੱਚ ਬੜਾ ਨੁਕਸਾਨ ਹੋਇਆ ਹੈ। ਜਿੱਥੇ ਸਾਨੂੰ ਫਸਾਦਾਂ ਵਿਖੇ ਤਬਾਹ ਹੋ ਗਏ ਮਿੱਤਰਾਂ ਨਾਲ ਪੂਰਨ ਹਮਦਰਦੀ ਹੈ, ਉੱਥੇ ਅਸੀਂ ਉਹਨਾਂ ਦੇ ਚਰਨਾਂ ਵਿੱਚ ਆਪਣੇ ਨਿੱਜੀ ਤਜਰਬੇ ਦੀ ਬਿਨਾ ਉੱਤੇ ਕੁਝ ਬੇਨਤੀਆਂ ਕਰਨੀਆਂ ਚਾਹੁੰਦੇ ਹਾਂ, ਜਿਨ੍ਹਾਂ ਵੱਲ ਅਗਰ ਉਹ ਧਿਆਨ ਦੇਣਗੇ ਤਾਂ ਆਸ ਹੈ ਕਿ ਉਹਨਾਂ ਦੀ ਮੌਜੂਦਾ ਪਰੇਸ਼ਾਨੀ ਤੇ ਚਿੰਤਾ ਕਾਫ਼ੀ ਹੱਦ ਤੱਕ ਦੂਰ ਹੋ ਜਾਵੇਗੀ। ਸਭ ਤੋਂ ਪਹਿਲਾਂ ਅਸੀਂ ਉਹਨਾਂ ਨੂੰ ਇਹ ਆਤਮਿਕ ਅਸੂਲ ਦੱਸਣਾ ਚਾਹੁੰਦੇ ਹਾਂ ਕਿ ਦੁਨੀਆ ਵਿੱਚ ਜਿਸ ਚੀਜ਼ ਨੂੰ ਅਸੀਂ ਜਿਸ ਨਿਗਾਹ ਨਾਲ ਦੇਖੀਏ, ਉਹ ਚੀਜ਼ ਸਾਨੂੰ ਵੈਸੀ ਹੀ ਨਜ਼ਰ ਆਉਂਦੀ ਹੈ। ਜਿਸ ਮੁਸੀਬਤ ਨੂੰ ਅਸੀਂ ਬੜੀ ਵੱਡੀ ਮੁਸੀਬਤ ਮੰਨ ਲਈਏ, ਉਹ ਸਾਨੂੰ ਭਿਆਨਕ ਹੋ ਕੇ ਨਜ਼ਰ ਆਉਣ ਲੱਗ ਜਾਵੇਗੀ। ਜਿਸ ਮੁਸੀਬਤ ਨੂੰ ਅਸੀਂ ਮਾਮੂਲੀ ਸਮਝੀਏ, ਉਹ ਮਾਮੂਲੀ ਬਣ ਜਾਵੇਗੀ। ਇਹ ਇੱਕ ਮੰਨਿਆ ਪਰਮੰਨਿਆ ਆਤਮਿਕ ਕਾਨੂੰਨ ਹੈ ਕਿ ਸ੍ਰਿਸ਼ਟੀ ਨੂੰ ਜਿਸ ਦ੍ਰਿਸ਼ਟੀ ਨਾਲ ਦੇਖੋ, ਉਹ ਉਸੇ ਤਰ੍ਹਾਂ ਹੀ ਜਾਪਦੀ ਹੈ। ਇਸ ਕਰਕੇ ਤੁਸੀਂ ਆਪਣੀ ਮੁਸੀਬਤ ਨੂੰ ਜੇਕਰ ਅਜਿੱਤ ਅਤੇ ਲਾ-ਇਲਾਜ ਸਮਝੋਗੇ ਤਾਂ ਉਹ ਤੁਹਾਨੂੰ ਡਾਢੀ ਕਾਲੀ ਅਤੇ ਭਿਆਨਕ ਲੱਗੇਗੀ।
ਪਰ ਜੇਕਰ ਤੁਸੀਂ ਇੰਜ ਸਮਝੋਗੇ ਕਿ ਜੋ ਤੁਹਾਡੇ ਨਾਲ ਹੋਇਆ ਹੈ ਉਸ ਤੋਂ ਵਧੇਰੇ ਹੋ ਸਕਦਾ ਸੀ, ਕਿਉਂਕਿ ਕਈ ਭਰਾਵਾਂ ਨਾਲ ਤਾਂ ਇਸ ਤੋਂ ਵੀ ਵੱਧ ਹੋਈ ਹੈ, ਤੁਸੀਂ ਤਾਂ ਸਹੀ ਸਲਾਮਤ ਜਿਉਂਦੇ ਹੋ, ਬਹੁਤ ਇਨਸਾਨ ਤਾਂ ਇਸ ਘੱਲੂਘਾਰੇ ਵਿੱਚ ਮਰ ਗਏ ਹਨ, ਤਾਂ ਤੁਹਾਡੇ ਹਿਰਦੇ ਵਿੱਚੋਂ ਤੁਹਾਨੂੰ ਜਿਉਂਦੇ ਤੇ ਸਲਾਮਤ ਰੱਖਣ ਵਾਲੇ ਵਾਹਿਗੁਰੂ ਵਾਸਤੇ ਸ਼ੁਕਰ ਪੈਦਾ ਹੋਵੇਗਾ, ਤਾਂ ਤੁਹਾਡੀ ਪਰੇਸ਼ਾਨੀ, ਚਿੰਤਾ, ਡਰ ਅਤੇ ਨਫ਼ਰਤ ਤੁਹਾਨੂੰ ਹਰ ਵੇਲੇ ਦੁਖੀ ਕਰਨਾ ਛੱਡ ਦੇਣਗੀਆਂ ਅਤੇ ਤੁਹਾਡਾ ਅਤੇ ਸਰਬ ਸ਼ਕਤੀਮਾਨ ਵਾਹਿਗੁਰੂ ਦਾ ਤੁਹਾਡੇ ਅੰਦਰ ਰਿਸ਼ਤਾ ਖੁੱਲ੍ਹ ਜਾਵੇਗਾ। ਤੁਹਾਨੂੰ ਇਹ ਪਤਾ ਹੋਣਾ ਚਾਹੀਦਾ ਹੈ ਕਿ ਤੁਹਾਡਾ ਜੋ ਕੁਝ ਵੀ ਗਵਾਚਿਆ ਹੈ ਜਾਂ ਤਬਾਹ ਹੋਇਆ ਹੈ, ਇਹ ਵਾਹਿਗੁਰੂ ਜੀ ਦੀ ਕਿਰਪਾ ਨਾਲ ਹੀ ਤੁਹਾਨੂੰ ਮਿਲਿਆ ਸੀ। ਦੁਨੀਆ ਵਿੱਚ ਜੋ ਕੋਸ਼ਿਸ਼ਾਂ ਇਨਸਾਨ ਕਰਦਾ ਹੈ, ਉਹਨਾਂ ਨੂੰ ਸਫਲਤਾ ਦਾ ਦਰਜਾ ਵਾਹਿਗੁਰੂ ਦੀ ਅਗੰਮੀ ਕਿਰਪਾ ਜਾਂ ਸਹਾਇਤਾ ਨਾਲ ਹੀ ਮਿਲਦਾ ਹੈ। ਇਨਸਾਨੀ ਕੋਸ਼ਿਸ਼ਾਂ ਅਤੇ ਉਹਨਾਂ ਕੋਸ਼ਿਸ਼ਾਂ ਦੀ ਸਫਲਤਾ ਦੇ ਵਿਚਕਾਰ ਸਦਾ ਇੱਕ ਖੱਪਾ ਹੁੰਦਾ ਹੈ, ਜੋ ਵਾਹਿਗੁਰੂ ਦੀ ਕਿਰਪਾ ਨਾਲ ਭਰਿਆ ਜਾਂਦਾ ਹੈ। ਜਦ ਤੱਕ ਉਹ ਖੱਪਾ ਵਾਹਿਗੁਰੂ ਦੀ ਕਿਰਪਾ ਦੁਆਰਾ ਨਾ ਭਰਿਆ ਜਾਵੇ, ਇਨਸਾਨੀ ਕੋਸ਼ਿਸ਼ਾਂ ਨੂੰ ਫਲ ਨਹੀਂ ਲੱਗਦਾ ਜਾਂ ਇਨਸਾਨੀ ਕੋਸ਼ਿਸ਼ਾਂ ਸਫਲਤਾ ਦੇ ਦਰਜੇ ਤੱਕ ਨਹੀਂ ਪਹੁੰਚ ਸਕਦੀਆਂ। ਇਸ ਕਰਕੇ ਇਨਸਾਨ ਦੀ ਹਰ ਇੱਕ ਕੋਸ਼ਿਸ਼ ਸਫਲਤਾ ਹਾਸਲ ਨਹੀਂ ਕਰਦੀ। ਜੇਕਰ ਤੁਸੀਂ ਇਸ ਆਤਮਿਕ ਸਿਧਾਂਤ ਨੂੰ ਸਮਝ ਜਾਵੋ ਤਾਂ ਤੁਹਾਨੂੰ ਯਕੀਨ ਹੋ ਜਾਵੇਗਾ ਕਿ ਤੁਹਾਨੂੰ ਜੋ ਕੁਝ ਪਿੱਛੇ ਮਿਲਿਆ ਸੀ, ਉਹ ਵਾਹਿਗੁਰੂ ਜੀ ਦੀ ਕਿਰਪਾ ਦਾ ਸਦਕਾ ਸੀ। ਹੁਣ ਜਦ ਵਾਹਿਗੁਰੂ ਦੀਆਂ ਦਿੱਤੀਆਂ ਹੋਈਆਂ ਦਾਤਾਂ ਤੁਹਾਡੇ ਕੋਲੋਂ ਖੁੱਸ ਗਈਆਂ ਹਨ, ਤਾਂ ਸ੍ਰਿਸ਼ਟੀ ਨੂੰ ਅਨੰਤ ਦਾਤਾਂ ਦੇਣ ਵਾਲਾ ਦਾਤਾ ਵਾਹਿਗੁਰੂ ਤਾਂ ਤੁਹਾਡੇ ਸਿਰ ਤੇ ਅਜੇ ਵੀ ਕਾਇਮ ਹੈ। ਜੇਕਰ ਤੁਹਾਡੇ ਸਿਰ ਤੇ ਤੁਹਾਡਾ ਰਾਖਾ ਤੇ ਸਹਾਰਾ ਕਾਇਮ ਹੈ ਤਾਂ ਤੁਹਾਨੂੰ ਫਿਕਰ ਕਾਹਦਾ? ਉਹ ਤੁਹਾਨੂੰ ਸਭ ਕੁਝ ਮੁੜ ਕੇ ਦੇ ਸਕਦਾ ਹੈ। ਅਸਲ ਅਰਥਾਂ ਵਿੱਚ ਤਬਾਹ ਉਹ ਹੁੰਦਾ ਹੈ ਜਿਸ ਦਾ ਵਾਹਿਗੁਰੂ ਵਿੱਚ ਯਕੀਨ ਤਬਾਹ ਹੋ ਜਾਵੇ। ਜਿਸ ਦਾ ਵਾਹਿਗੁਰੂ ਕਾਇਮ ਹੈ, ਉਸ ਦਾ ਇਸ ਜਗਤ ਵਿੱਚ ਕੁਝ ਵੀ ਕਦੀ ਵੀ ਤਬਾਹ ਨਹੀਂ ਹੋ ਸਕਦਾ। ਤੁਸੀਂ ਵਾਹਿਗੁਰੂ ਜੀ ਤੇ ਨਿਸ਼ਚਾ ਰੱਖ ਕੇ ਉਸ ਨਾਲ ਇਮਾਨਦਾਰੀ ਨਾਲ ਮਿਲਵਰਤਨ ਕਰੀ ਜਾਵੋ, ਤੁਹਾਨੂੰ ਉਹ ਫੇਰ ਸਭ ਕੁਝ ਦੇ ਦੇਵੇਗਾ ਅਤੇ ਅੱਗੇ ਨਾਲੋਂ ਵੀ ਵਧੇਰੇ ਦੇਵੇਗਾ।
ਮਨਮੁਖ ਅਤੇ ਗੁਰਮੁਖ ਵਿੱਚ ਇਹੋ ਫਰਕ ਹੈ ਕਿ ਮਨਮੁਖ ਵਾਹਿਗੁਰੂ ਦੀਆਂ ਦਿੱਤੀਆਂ ਦਾਤਾਂ ਨੂੰ ਆਪਣੀ ਮਲਕੀਅਤ ਸਮਝਦਾ ਹੈ ਅਤੇ ਜਦ ਵਾਹਿਗੁਰੂ ਉਹ ਦਾਤਾਂ ਵਾਪਸ ਲਵੇ ਤਾਂ ਉਹ ਰੋਸ ਕਰਦਾ ਹੈ, ਅਤੇ ਗੁਰਮੁਖ ਵਾਹਿਗੁਰੂ ਦੀਆਂ ਦਿੱਤੀਆਂ ਦਾਤਾਂ ਨੂੰ ਵਾਹਿਗੁਰੂ ਦੀ ਮਲਕੀਅਤ ਸਮਝਦਾ ਹੈ ਅਤੇ ਜਦ ਵਾਹਿਗੁਰੂ ਦਾਤਾਂ ਵਾਪਸ ਲਵੇ ਤਾਂ ਚਿੰਤਾਵਾਨ ਅਤੇ ਪਰੇਸ਼ਾਨ ਨਹੀਂ ਹੁੰਦਾ। ਦਸ ਬਸਤੂ ਲੇ ਪਾਛੈ ਪਾਵੈ, ਏਕ ਬਸਤ ਕਾਰਨ ਬਿਖੋਟ ਗਵਾਵੈ। ਏਕ ਭੀ ਨਾ ਦੇ ਦਸ ਭੀ ਹਿਰ ਲਏ, ਤਉ ਮੂੜਾ ਕਹੁ ਕਹਾ ਕਰੇ। ਜਿਸ ਠਾਕੁਰ ਸਿਉ ਨਾਹੀ ਚਾਰਾ, ਤਾ ਕਉ ਕੀਜੈ ਸਦ ਨਮਸਕਾਰਾ। ਜਾ ਕੈ ਮਨ ਲਾਗਾ ਪ੍ਰਭ ਮੀਠਾ, ਸਰਬ ਸੂਖ ਤਾਹੂੰ ਮਨ ਬੂਠਾ। ਜਿਸ ਜਨ ਆਪਣਾ ਹੁਕਮ ਮਨਾਇਆ, ਸਰਬ ਥੋਕ ਨਾਨਕ ਤਿਨ ਪਾਇਆ। ਅਗਣਤ ਸ਼ਾਹ ਆਪਣੀ ਦੇ ਰਾਸ, ਖਾਤ ਪੀਤ ਬਰਤੈ ਅਨੰਦ ਉਲਾਸ। ਆਪਣੀ ਅਮਾਨ ਕਛ ਬਹੁਰ ਸ਼ਾਹ ਲੇ, ਅਗਿਆਨੀ ਮਨ ਰੋਸ ਕਰੇ। ਆਪਣੀ ਪਰਤੀਤ ਆਪ ਹੀ ਖੋਵੈ, ਬਹੁਰ ਉਸ ਕਾ ਬਿਸਵਾਸ ਨ ਹੋਵੈ। ਜਿਸ ਕੀ ਬਸਤ ਤਿਸ ਆਗੈ ਰਾਖੈ, ਪ੍ਰਭ ਕੀ ਆਗਿਆ ਮਾਨੈ ਮਾਥੈ। ਉਸ ਤੇ ਚੌਗਣ ਕਰੈ ਨਿਹਾਲ, ਨਾਨਕ ਸਾਹਿਬ ਸਦਾ ਦਿਆਲ। ਗੁਰਮੁਖ ਲੋਕ ਆਪਣੇ ਆਪ ਨੂੰ ਵਾਹਿਗੁਰੂ ਜੀ ਦੀਆਂ ਬਖਸ਼ੀਆਂ ਦਾਤਾਂ ਦਾ ਮਾਲਕ ਨਹੀਂ ਸਮਝਦੇ, ਸਗੋਂ ਖਜ਼ਾਨਚੀ ਜਾਂ ਸਟੋਰ ਕੀਪਰ ਸਮਝਦੇ ਹਨ। ਬੈਂਕ ਦੇ ਖਜ਼ਾਨਚੀ ਪਾਸ ਬੈਂਕ ਦਾ ਧਨ ਹਮੇਸ਼ਾ ਰਹਿੰਦਾ ਹੈ, ਪਰ ਉਹ ਉਸ ਧਨ ਨੂੰ ਬੈਂਕ ਦੀ ਅਮਾਨਤ ਸਮਝਦਾ ਹੈ। ਜਿਵੇਂ ਸਰਕਾਰ ਦਾ ਸਟੋਰ ਕੀਪਰ ਭਾਵੇਂ ਉਸ ਪਾਸ ਕਰੋੜਾਂ ਰੁਪਇਆਂ ਦਾ ਮਾਲ ਪਿਆ ਹੋਵੇ, ਉਹ ਸਭ ਕੁਝ ਸਰਕਾਰ ਦਾ ਸਮਝਦਾ ਹੈ। ਤਿਵੇਂ ਗੁਰਮੁਖ ਭਾਵੇਂ ਲੱਖਾਂਪਤੀ ਹੋਵੇ, ਭਾਵੇਂ ਕਰੋੜਾਂਪਤੀ, ਭਾਵੇਂ ਰਾਜਾ, ਭਾਵੇਂ ਮਹਾਰਾਜ, ਆਪਣੇ ਆਪ ਨੂੰ ਵਾਹਿਗੁਰੂ ਦੀਆਂ ਦਿੱਤੀਆਂ ਦਾਤਾਂ ਦਾ ਕਦੀ ਮਾਲਕ ਨਹੀਂ ਸਮਝਦਾ, ਸਗੋਂ ਇਹਨਾਂ ਦਾਤਾਂ ਨੂੰ ਵਾਹਿਗੁਰੂ ਦੀ ਅਮਾਨਤ ਸਮਝਦਾ ਹੋਇਆ ਇਹਨਾਂ ਨਾਲ ਆਪਣੇ ਸਰਬ ਪ੍ਰਕਾਰ ਦੇ ਫਰਜ਼ ਨਿਭਾਉਂਦਾ ਹੈ। ਜੇ ਵਾਹਿਗੁਰੂ ਕਿਸੇ ਵੇਲੇ ਗੁਰਮੁਖ ਪਾਸੋਂ ਆਪਣੀ ਦਿੱਤੀ ਹੋਈ ਕੋਈ ਦਾਤ ਮੋੜ ਲਵੇ ਤਾਂ ਗੁਰਮੁਖ ਨੂੰ ਕਦੀ ਚਿੰਤਾ ਪਰੇਸ਼ਾਨੀ ਨਹੀਂ ਹੁੰਦੀ। ਇੱਥੇ ਇਹ ਗੱਲ ਯਾਦ ਰੱਖਣੀ ਚਾਹੀਦੀ ਹੈ ਕਿ ਵਾਹਿਗੁਰੂ ਆਪਣੀਆਂ ਦਾਤਾਂ ਜੋ ਕਦੀ ਵਾਪਸ ਲੈ ਲੈਂਦਾ ਹੈ ਤਾਂ ਉਹ ਵੀ ਸਾਡੇ ਇਮਤਿਹਾਨ ਵਾਸਤੇ, ਸਾਨੂੰ ਅੱਗੇ ਨਾਲੋਂ ਚੰਗਿਆਂ ਬਣਾਉਣ ਵਾਸਤੇ। ਦੁੱਖ, ਮੁਸੀਬਤਾਂ, ਤਕਲੀਫਾਂ ਸਭ ਇਨਸਾਨ ਨੂੰ ਚੰਗਿਆਂ ਤੇ ਪਵਿੱਤਰ ਬਣਾਉਣ ਵਾਸਤੇ ਆਉਂਦੀਆਂ ਹਨ।
ਇਹ ਤਬਾਹੀ ਜੋ ਸਾਡੇ 'ਤੇ ਹੁਣ ਆਈ ਹੈ, ਇਸ ਦੇ ਵੀ ਜ਼ਰੂਰ ਅਰਥ ਹਨ। ਸਾਡਾ ਜੀਵਨ ਵਾਹਿਗੁਰੂ ਤੋਂ ਬੇਮੁਖ ਹੋ ਗਿਆ ਸੀ। ਸਾਡੀਆਂ ਬਿਰਤੀਆਂ ਨਾਸਤਕ ਅਤੇ ਮਾਦਾ-ਪ੍ਰਸਤ ਹੋ ਗਈਆਂ ਸਨ। ਸਾਡੇ ਵਿੱਚ ਖ਼ੁਦਗਰਜ਼ੀ ਤੇ ਲਾਲਚ ਆ ਗਏ ਸਨ ਅਤੇ ਪਿਆਰ ਅਤੇ ਕੁਰਬਾਨੀ ਦੀਆਂ ਸੁਨਹਿਰੀ ਸਿਫ਼ਤਾਂ ਅਲੋਪ ਹੋ ਗਈਆਂ ਸਨ। ਸਾਡੇ ਜੀਵਨ ਵਿੱਚੋਂ ਆਤਮਿਕ ਰੁਚੀਆਂ ਮਰ ਗਈਆਂ ਸਨ। ਅਸੀਂ ਸਰੀਰ ਨੂੰ ਸੁਖੀ ਬਣਾਉਣਾ ਹੀ ਜੀਵਨ ਦਾ ਆਦਰਸ਼ ਸਮਝ ਲਿਆ ਸੀ। ਜੋ ਮੁਸੀਬਤ ਸਾਡੇ 'ਤੇ ਆਈ ਹੈ, ਇਸ ਦੇ ਅਰਥ ਭਾਵੇਂ ਅਜੇ ਸਾਡੀ ਸਮਝ ਵਿੱਚ ਨਾ ਆ ਸਕਣ, ਪਰ ਇੱਕ ਸਮਾਂ ਜ਼ਰੂਰ ਆਵੇਗਾ ਜਦ ਸਾਨੂੰ ਇਹ ਅਰਥ ਸਾਫ਼ ਮਾਲੂਮ ਹੋਣ ਲੱਗ ਪੈਣਗੇ। ਗੁਰਮੁਖ ਲੋਕ ਗੁਰਮਤਿ ਦੇ ਆਸਰੇ ਬੜੀਆਂ-ਬੜੀਆਂ ਮੁਸੀਬਤਾਂ ਨੂੰ ਵੀ ਬਰਕਤਾਂ ਵਿੱਚ ਬਦਲ ਲੈਂਦੇ ਹਨ। ਗੁਰਮਤਿ ਇੱਕ ਐਸੀ ਪਾਰਸ ਕਲਾ ਹੈ ਜੋ ਦੁੱਖਾਂ ਨੂੰ ਸੁੱਖਾਂ ਵਿੱਚ, ਗ਼ਮ ਨੂੰ ਖੁਸ਼ੀ ਵਿੱਚ ਬਦਲ ਸਕਦੀ ਹੈ। ਅਸੀਂ ਪਿੱਛੇ ਜਿਹੇ ਆਤਮ ਸਾਇੰਸ ਵਿੱਚ ਇੱਕ ਰੱਬ ਦੇ ਪਿਆਰੇ ਦੇ ਦਰਸ਼ਨ ਨਾਮੀ ਸੁਰਖੀ ਹੇਠਾਂ ਲਿਖੇ ਲੇਖ ਵਿੱਚ ਦੱਸਿਆ ਸੀ ਕਿ ਇੱਕ ਗੁਰਮੁਖ ਨੇ, ਜਿਸ ਦੀ ਲੱਖਾਂ ਰੁਪਇਆਂ ਦੀ ਸਾਰੀ ਉਮਰ ਦੀ ਮਿਹਨਤ ਨਾਲ ਪੈਦਾ ਕੀਤੀ ਜਾਇਦਾਦ ਫਿਰਕੂ ਫਸਾਦਾਂ ਵਿੱਚ ਮਜ਼੍ਹਬੀ ਪਾਗਲਾਂ ਦੇ ਹੱਥੋਂ ਤਬਾਹ ਹੋ ਚੁੱਕੀ ਹੈ, ਕਿਸ ਤਰ੍ਹਾਂ ਆਪਣੀ ਤਬਾਹੀ ਨੂੰ ਗੁਰਮਤਿ ਦੇ ਚਾਨਣੇ ਵਿੱਚ ਵੱਡੀ ਬਰਕਤ ਅਤੇ ਖੁਸ਼ੀ ਵਿੱਚ ਤਬਦੀਲ ਕਰ ਦਿੱਤਾ ਹੈ। ਆਪ ਨੇ ਦੁਨਿਆਵੀ ਤੌਰ ਉੱਤੇ ਤਬਾਹ ਤੇ ਬਰਬਾਦ ਹੋ ਕੇ ਜਿਸ ਸ਼ਾਂਤੀ ਅਤੇ ਸਿਦਕ ਦੇ ਹੁਲਾਰੇ ਲਿੱਤੇ ਹਨ, ਉਹ ਆਪ ਦੀਆਂ ਅੱਗੇ ਦੱਸੀਆਂ ਸਤਰਾਂ ਸਪਸ਼ਟ ਕਰਦੀਆਂ ਹਨ। ਉਹ ਗੁਰਮੁਖ ਫਰਮਾਉਂਦੇ ਹਨ ਕਿ ਯਕੀਨ ਕਰਨਾ ਕਿ ਮੇਰੇ ਇਸ ਜ਼ਾਹਰਾ ਮਾਇਕ ਨੁਕਸਾਨ ਨੇ ਮੇਰੇ ਅੰਦਰ ਇੱਕ ਖੁਸ਼ੀ ਪੈਦਾ ਕਰ ਦਿੱਤੀ ਹੈ। ਇਸ ਤੋਂ ਪਹਿਲੇ ਮੈਂ ਆਪਣੇ ਮਕਾਨਾਂ ਅਤੇ ਜਾਇਦਾਦ ਨੂੰ ਆਪਣੇ ਸਰੀਰਕ ਜੀਵਨ ਦੇ ਆਧਾਰ ਵਾਸਤੇ ਜ਼ਰੂਰੀ ਸਮਝਦਾ ਸੀ। ਮੈਨੂੰ ਖੁਸ਼ੀ ਹੈ ਕਿ ਮੇਰੀ ਇਹ ਆਸ ਟੁੱਟ ਗਈ ਹੈ। ਹੁਣ ਮੈਂ ਵਾਹਿਗੁਰੂ ਨੂੰ ਅੱਗੇ ਨਾਲੋਂ ਵਧੇਰੇ ਅਤੇ ਸਾਫ਼ ਤੌਰ ਉੱਤੇ ਆਪਣਾ ਪ੍ਰੇਮੀ ਦੇਖ ਰਿਹਾ ਹਾਂ। ਜਾਇਦਾਦ ਦੇ ਨੁਕਸਾਨ ਨੇ ਮੇਰਾ ਵਾਹਿਗੁਰੂ ਉੱਤੇ ਭਰੋਸਾ ਅਤੇ ਨਿਸ਼ਚਾ ਵਧਾ ਦਿੱਤਾ ਹੈ। ਮੇਰੀ ਖਾਹਿਸ਼ ਹੁਣ ਇਹੋ ਹੈ ਕਿ ਮੈਂ ਵਾਹਿਗੁਰੂ ਦੀ ਰਜ਼ਾ ਵਿੱਚ ਪੂਰੇ ਤੌਰ 'ਤੇ ਰਾਜ਼ੀ ਹਾਂ। ਮੈਨੂੰ ਇਹ ਸੁਪਨੇ ਵਿੱਚ ਵੀ ਸ਼ੱਕ ਨਹੀਂ ਕਿ ਮੇਰਾ ਮਹਿਬੂਬ ਮੈਨੂੰ ਇੱਕ ਛਿਣ ਵਾਸਤੇ ਵੀ ਵਿਸਾਰੇਗਾ ਅਤੇ ਆਪਣੀਆਂ ਅਣਮੋਲ ਬਰਕਤਾਂ ਤੋਂ ਵਾਂਝਿਆ ਰੱਖੇਗਾ।
ਵਾਹਿਗੁਰੂ ਹਰ ਦਮ ਮੇਰੇ ਅੰਗ ਸੰਗ ਹੋਣ ਕਰਕੇ ਸਾਰੇ ਸੁੱਖ ਮੇਰੇ ਇਰਦ ਗਿਰਦ ਹਾਜ਼ਰ ਹਨ ਅਤੇ ਮੈਥੋਂ ਮੇਰੀ ਇਹ ਮਲਕੀਅਤ ਕੋਈ ਖੋਹ ਨਹੀਂ ਸਕਦਾ। ਮੈਂ ਬੱਚੇ ਵਾਂਗਰ ਆਪਣੇ ਵਾਹਿਗੁਰੂ ਦੀ ਗੋਦ ਵਿੱਚ ਹਾਂ। ਮੈਨੂੰ ਕਿਸੇ ਗੱਲ ਦੀ ਪਰਵਾਹ ਨਹੀਂ, ਕਿਸੇ ਫਿਕਰ ਚਿੰਤਾ ਦੀ ਲੋੜ ਨਹੀਂ, ਕਿਉਂਕਿ ਵਾਹਿਗੁਰੂ ਆਪ ਮੇਰਾ ਰਾਖਾ ਤੇ ਸਹਾਰਾ ਹੈ। ਅੰਤ ਵਿੱਚ ਸਾਡੀ ਵਾਹਿਗੁਰੂ ਜੀ ਅੱਗੇ ਇਹੀ ਅਰਦਾਸ ਹੈ ਕਿ ਜੇਕਰ ਸਾਡੇ ਪਿਆਰੇ ਦੇਸ਼ ਨੂੰ ਪਵਿੱਤਰ ਅਤੇ ਖਾਲਸ ਹੋਣ ਵਾਸਤੇ ਦੁੱਖਾਂ ਮੁਸੀਬਤਾਂ ਦੀ ਕੁਠਾਲੀ ਵਿੱਚੋਂ ਲੰਘਣਾ ਜ਼ਰੂਰੀ ਹੈ, ਤਾਂ ਉਹ ਸਾਡੇ ਦੇਸ਼ ਵਾਸੀਆਂ ਨੂੰ ਅਡੋਲ ਰਹਿ ਕੇ ਪੁਰਾਤਨ ਗੁਰਮੁਖਾਂ ਵਾਂਗਰ ਤਕਲੀਫਾਂ ਮੁਸੀਬਤਾਂ ਦਾ ਖਿੜੇ ਮੱਥੇ ਮੁਕਾਬਲਾ ਕਰਨ ਦੀ ਅਤੇ ਉਹਨਾਂ 'ਤੇ ਫਤਿਹ ਪਾਉਣ ਦੀ ਸ਼ਕਤੀ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।